ਇਹੀ ਬਲੀਦਾਸ ਜੀ ਦੇ ਸ਼ਿਸ਼ ਪਰਮਾਨੰਦ ਜੀ, ਉਹਨਾਂ ਨੇ ਚੰਦ ਮਿੰਟ ਵਾਸਤੇ ਗੁਰੂਆਂ ਦੀ ਮਹਿਮਾ ਸੁਣਾਈ। ਫਿਰ ਆ ਗਏ ਮੋਹਨ ਦਾਸ ਜੀ ਮਹਾਰਾਜ ਬਰਗਾੜੀ ਵਾਲੇ, ਜਿਨ੍ਹਾਂ ਨੂੰ ਕਹਿੰਦੇ ਮੋਹਨ ਤੇਰੇ ਉੱਚੇ ਮੰਦਰ ਸੋਹਣ ਚੁਬਾਰੇ। ਫਿਰ ਉਹ ਆ ਗਏ ਜਿਨ੍ਹਾਂ ਨੇ ਬਹੁਤ ਸਮੇਂ ਬਾਬਾ ਜੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੇ ਬਾਬਾ ਜੀ ਦੀ ਮਹਿਮਾ ਸੁਣਾਈ, ਜਿਹਨੂੰ ਸੁਣ ਕੇ ਤਪਦੇ ਹਿਰਦੇ ਵੀ ਸ਼ਾਂਤ ਹੁੰਦੇ। ਤੇ ਉਸ ਤੋਂ ਬਾਅਦ ਆ ਗਏ ਗੁਰਚਰਨ ਦਾਸ ਜੀ ਮਹਾਰਾਜ, ਫਿਰ ਉਹਨਾਂ ਨੇ ਮਾਲਕ ਦਾ ਜਸ ਸੁਣਾਇਆ। ਤੇ ਉਸ ਤੋਂ ਬਾਅਦ ਆ ਗਏ ਸ਼ਾਸਤਰੀ ਜੀ ਮਹਾਰਾਜ ਸੁਆਮੀ ਰਾਮ ਸ਼ਰਨ ਜੀ, ਤੇ ਉਹਨਾਂ ਨੇ ਪ੍ਰਮਾਤਮਾ ਦੀ ਮਹਿਮਾ ਸੁਣਾਈ। ਭਾਵ ਕਹਿਣ ਦਾ ਕਿ ਇਹ ਸਭ ਉਹ ਪਾਤਸ਼ਾਹਾਂ ਦੀ ਮਹਾਨ ਬਖਸ਼ਿਸ਼ ਹੈ। ਇਹ ਸਥਾਨ ਜਿੱਥੇ ਅੱਜ ਆਪਾਂ ਵਿਰਾਜਮਾਨ ਹੈ, ਜਿੱਥੇ ਹੁਣ ਮੱਲੋ ਮੱਲੀ ਜੀ ਲੱਗਦਾ ਹੈ ਤੇ ਮਾਨਸਿਕ ਸ਼ਾਂਤੀ ਮਿਲਦੀ ਹੈ ਤੇ ਸਾਡਾ ਲੋਕ ਤੇ ਪਰਲੋਕ ਸੁਧਰਦਾ। ਇਹ ਪਹਿਲਾਂ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਸੀ। 1964 ਦੇ ਵਿੱਚ ਇੱਥੇ ਜਦੋਂ ਪਹਿਲਾਂ ਗਰਮੀਆਂ ਦੇ ਵਿੱਚ ਲੱਗਦਾ ਹੁੰਦਾ ਸੀ ਮੇਲਾ ਬਾਬਾ ਕਾਹਨ ਅਵਤਾਰੀ ਜੀ ਦਾ, ਤੇ ਬਾਅਦ ਚ ਭਾਦੋਂ ਚ ਆ ਗਏ। ਭਾਵ ਕਹਿਣ ਦਾ ਕਿ 15 ਭਾਦੋਂ ਦੇ ਕਰੀਬ, ਤੇ ਗਰਮੀ ਸੀ ਜ਼ਿਆਦਾ, ਤੇ ਇੱਥੇ ਮਗਰਲੇ ਪਾਸੇ ਸਿੰਪਲ ਜਿਹੇ ਕਮਰੇ ਹੁੰਦੇ ਸੀਗੇ, ਤੇ ਇੱਥੇ ਮਾਈਆਂ ਰੋਟੀ ਪਕਾਉਂਦੀਆਂ ਸੀ, ਤੇ ਗਰਮੀ ਸੀ, ਲੋ ਵਗਦੀ ਸੀ, ਅਸਲ ਟਿੱਬੇ ਹੀ ਹੁੰਦੇ ਸੀ ਉਦੋਂ। ਤੇ ਕੋਈ ਵੀ ਆਦਮੀ ਇੱਥੇ ਤਵੀ ਥੱਲੇ ਝੋਕਾ ਲਾਉਣ ਵਾਸਤੇ ਨਾ ਬੈਠੇ, ਸਾਰੇ ਹੀ ਭਾਜਿਆ ਕਰਨ। ਸੇਕ ਮੂਹਰੇ ਬੈਠਣਾ ਬਹੁਤ ਔਖਾ ਗਰਮੀ ਦੇ ਮਹੀਨੇ। ਤੇ ਜੰਗੀਰ ਜੋਗੀ ਹੁੰਦਾ ਸੀ ਜਲਾਲ ਤੋਂ, ਕਿਉਂਕਿ ਜਲਾਲ ਨਗਰੀ ਜਿਹੜੀ ਹੈ ਨਾ, ਇਹ ਸਾਰਾ ਡਾਕੂਆਂ ਦਾ ਪਿੰਡ ਸੀ। ਤੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਗਰੀਬ ਨਵਾਜ, ਕਰੁਣਾ ਨਿਧਾਨ, ਦਿਆਲੂ ਕਿਰਪਾਲੂ, ਮਿਹਰਾਂ ਦੇ ਦਾਤੇ, ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਲੇ, ਭੁੱਲੇ ਭਟਕਿਆਂ ਨੂੰ ਸੱਚ ਦਾ ਮਾਰਗ ਦਿਖਾਉਣ ਵਾਲੇ ਤੇ ਡਾਕੂਆਂ ਤੋਂ ਸਾਧੂ ਬਣਾਉਣ ਵਾਲੇ।
ਚੋਜੀ ਪਾਤਸ਼ਾਹ ਨਿੌਰ ਰਹਿੰਦੇ ਹੁੰਦੇ ਸੀ ਤੇ ਉਦੋਂ ਮਹਿੰਦਰ ਦਾਸ ਜੀ ਵੀ ਨਾਲ ਹੁੰਦੇ ਸੀ ਉੱਥੇ, ਤੇ ਬ੍ਰਹਮਦੇਵ ਜੀ ਵੀ ਹੁੰਦੇ ਸੀ, ਤੇ ਹੰਸਦੇਵ ਜੀ, ਉਹ ਵੀ ਅੱਛੇ ਵਿਦਵਾਨ ਸੀ ਉਸ ਸਮੇਂ ਦੇ, ਕਿਉਂਕਿ ਪੁਰਾਣੀ 10ਵੀਂ ਪਾਸ ਸੀ, ਦਵਾਈ ਦੇ ਵਿੱਚ ਵੀ ਮਾਹਰ ਸੀ, ਕਥਾ ਵੀ ਬਹੁਤ ਸੋਹਣੀ ਸੁਣਾਉਂਦੇ ਹੁੰਦੇ ਸੀ, ਉਹ ਵੀ ਉੱਥੇ ਬਿਰਾਜਮਾਨ ਹੁੰਦੇ ਸੀ। ਫਿਰ ਜਿਉਣ ਦਾਸ ਜੀ, ਜਿਹੜੇ ਇੱਥੇ ਵੀ ਰਹੇ ਆ ਕੁਝ ਸਮਾਂ, ਤੇ ਪਹਿਲਾਂ ਪਹਿਲਵਾਨੀ ਵੀ ਕਰਦੇ ਰਹੇ ਆ, ਉਹ ਵੀ ਉੱਥੇ ਬਿਰਾਜਮਾਨ ਸੀ। ਮੇਨ ਪੁਆਇੰਟ, ਉੱਥੇ ਜਲਾਲ ਦੀ ਸੰਗਤ ਪਹੁੰਚੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ, ਤੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰ ਕਰਕੇ ਤੇ ਜਲਾਲ ਦੀ ਨਗਰੀ ਵਿੱਚ ਆ ਗਏ। ਤੇ ਉਹ ਜਿਹੜਾ ਡਾਕੂਆਂ ਦਾ ਪਿੰਡ ਸੀ, ਤੁਸੀਂ ਇੱਥੋਂ ਹੀ ਇੰਨੀ ਗੱਲ ਤੋਂ ਹੀ ਅਨੁਮਾਨ ਲਾ ਲਿਓ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। ਜਿਹੜਾ ਡਾਕੂਆਂ ਦਾ ਪਿੰਡ ਸੀ ਨਾ, ਲੋਕ ਕਹਿੰਦੇ ਸੀ ਇਹ ਜਲਾਲ ਤਾਂ ਡਾਕੂਆਂ ਦਾ। ਤੇ ਅੱਜ ਸਾਰੀ ਦੁਨੀਆ ਤੇ, ਚਾਹੇ ਹਿੰਦੁਸਤਾਨ ਹੈ, ਚਾਹੇ ਕੈਨੇਡਾ, ਚਾਹੇ ਅਮਰੀਕਾ ਹੈ, ਤੇ ਚਾਹੇ ਇੰਗਲੈਂਡ ਹੈ, ਚਾਹੇ ਨਿਊਜ਼ੀਲੈਂਡ ਹੈ, ਚਾਹੇ ਆਸਟ੍ਰੇਲੀਆ, ਚਾਹੇ ਸਿੰਗਾਪੁਰ ਹੈ, ਚਾਹੇ ਮਲੇਸ਼ੀਆ, ਐਨੀ ਕੰਟਰੀ, ਜਿੱਥੇ ਮਰਜ਼ੀ ਜਾਓ, ਜਦੋਂ ਜਲਾਲ ਦੀ ਗੱਲ ਕਰੋਗੇ ਤੇ ਉਹ ਕਹਿਣਗੇ, ਉਹ ਜਲਾਲ ਸਾਧੂਆਂ ਵਾਲਾ ਜਿੱਥੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ। ਤੇ ਅੱਜ ਉਹੀ ਜਲਾਲ ਜਿਹੜਾ ਪਹਿਲਾਂ ਡਾਕੂਆਂ ਦਾ ਵੱਜਦਾ ਸੀ, ਅੱਜ ਸਾਧੂਆਂ ਦੇ ਨਾਂ ਤੇ, ਮਹਾਂਪੁਰਸ਼ਾਂ ਦੇ ਨਾਂ ਤੇ ਮਸ਼ਹੂਰ ਹੈ। ਤੇ ਉੱਥੇ ਆਉਣ ਨਾਲ ਇਨਸਾਨ ਦੇ ਦੁੱਖ ਦੂਰ ਹੁੰਦੇ ਹੈ। ਬਾਬਾ ਜੀ ਦਾ ਹੁਕਮ ਸੀ, ਕਿਉਂਕਿ ਜਦੋਂ ਅੱਖਾਂ ਦਾ ਹਸਪਤਾਲ ਸ਼ੁਰੂ ਕੀਤਾ ਸੀ ਨਾ, ਤੇ ਪਾਤਸ਼ਾਹ ਕਹਿੰਦੇ, ਭਾਈ ਦਰਗਾਹ ਚੋਂ ਮਨਜ਼ੂਰੀ ਆ ਗਈ, ਜਿਹਦਾ ਕਿਤੇ ਆਪਰੇਸ਼ਨ ਨਾ ਹੋਊਗਾ, ਉਹਦੀ ਅੱਖ ਦਾ ਇਲਾਜ ਇੱਥੇ ਹੋਊਗਾ। ਤੇ ਹੁਣ ਆ 16 ਮਾਰਚ ਦਾ ਕੈਂਪ ਸੀ, ਤੇ ਉਹਦੇ ਤੇ ਤਕਰੀਬਨ ਬਹੁਤ ਜ਼ਿਆਦਾ ਪੇਸ਼ੈਂਟ ਆਏ ਸੀ, ਤੇ 500 ਦੇ ਕਰੀਬ ਉੱਥੇ ਆਪਰੇਸ਼ਨ ਹੋਏ, 500 ਆਦਮੀ ਦੇ ਲੈਂਜ ਪਾਏ ਗਏ। ਤੇ ਬੈਠੋ, ਬਿਰਾਜੋ ਬਾਬਾ ਜੀ, ਉੱਠੋ ਚਲੋ ਤੁਸੀਂ। ਵੀ ਸਾਹਮਣੇ ਬੈਠੇ ਹੋ, ਮੈਨੂੰ ਜੋਸ਼ ਆਉਂਦਾ। ਮਹਾਰਾਜ ਕੀ ਜੈ। बोल सियापति रामचंद्र महाराज की जय। बोलिए हनुमान बजरंग बली की जय। बोलिए शिव शंकर भोलेनाथ जी महाराज की जय। बोलिए सर्व संतन भगतन की जय। बोलिए सब सेवादारों की जय। तो ਮੇਨ ਪੁਆਇੰਟ, ਕਿ ਤਕਰੀਬਨ ਅਜੇ ਵੀ ਚੱਲੀ ਜਾਂਦੇ ਆ ਆਪਰੇਸ਼ਨ ਉਹ ਕੈਂਪ ਵਾਲੇ, ਤੇ ਡਾਕਟਰ ਵੀ ਬੜੇ ਸ਼ੌਂਕ ਨਾਲ ਆਪਰੇਸ਼ਨ ਕਰਦੇ ਆ। ਤੇ ਪਹਿਲੇ ਦਿਨ ਪਤੀ ਪਤਨੀ ਡਾਕਟਰ ਹੈ, ਜੰਮੂ ਤੋਂ ਆਏ ਹੋਏ ਹੈ, ਪਹਿਲਾਂ ਮੁਹਾਲੀ ਸੀ। 100 ਆਦਮੀ ਦੇ ਡਾਕਟਰ ਜੀ ਕਹਿੰਦੇ ਵੀ 100 ਆਦਮੀ ਦੇ ਲੰਚ ਪਾਉਣਾ। ਜਦੋਂ 100 ਪੂਰਾ ਹੋ ਗਿਆ ਨਾ, ਡਾਕਟਰ ਸਾਹਿਬ ਆਪ ਆਪਰੇਸ਼ਨ ਕਰਦੇ ਸੀ, ਕਹਿੰਦੇ 100 ਹੋ ਗਿਆ ਪੂਰਾ। ਡਾਕਟਰ ਸਾਹਿਬ ਕਹਿੰਦੇ 20 ਕੁ ਹੋਰ ਲਿਆਓ, ਚੱਲ ਕਰਨੀ ਪੈਣੀ, ਕਰਨੀ ਆ ਪਾਣੀ। ਤੇ 20 ਹੋਰ ਬਾਅਦ ਚ ਮੰਗਾ ਲਏ। ਤਾਂ ਮੇਨ ਪੁਆਇੰਟ, ਜੇ ਡਾਕਟਰ ਹੁੰਦੇ ਨਾ ਡਾਕਟਰ, ਜਿਵੇਂ ਡਾਕਟਰ ਧਰਮਹੰਸ ਸਿੰਘ ਸੀ, ਆ ਵਕੀਲ ਸਾਹਿਬ ਬੈਠੇ ਨੂੰ ਪਤਾ, ਧਰਮਹੰਸ ਸਿੰਘ ਬੜੇ ਮੂਹਰੇ ਇਹੀ ਹੁੰਦੇ ਸੀ ਕੈਂਪ ਲਵਾਉਣ ਦੇ ਜਲਾਲ, ਤੇ ਇਹਨਾਂ ਦੀ ਹਿੰਮਤ ਨਾਲ ਹੀ ਉਹ ਚੱਲਦੇ ਸੀ ਸਾਰੇ ਕੈਂਪ। ਤਾਂ ਮੇਨ ਪੁਆਇੰਟ, ਜਿਹੜੇ ਡਾਕਟਰ ਹੁੰਦੇ ਆ, ਡਾਕਟਰ ਅਸਲੀ, ਉਹ ਪੇਸ਼ੈਂਟ ਜਿੰਨੇ ਵੱਧ ਹੋਣਗੇ ਦੇਖ ਕੇ ਖੁਸ਼ ਹੁੰਦੇ ਆ। ਤੇ ਜਿਹੜਾ ਡਾਕਟਰ ਪੇਸ਼ੈਂਟ ਨੂੰ ਦੇਖ ਕੇ ਘਬਰਾ ਗਿਆ ਤੇ ਉਹ ਜੀਵਨ ਦੇ ਵਿੱਚ ਸਕਸੈਸਫੁਲ ਨਹੀਂ ਹੁੰਦਾ। ਤੇ ਇਸ ਵਾਸਤੇ ਇਹ ਸਾਰੀ ਬਾਬਾ ਜੀ ਦੀ ਬਖਸ਼ਿਸ਼ ਹੈ, ਆਸ਼ੀਰਵਾਦ ਹੈ। ਮਹਾਂਪੁਰਸ਼ ਕਹਿੰਦੇ ਨੇ, ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਤਾਂ ਗੁਰੂਆਂ ਦੀ ਮਹਿਮਾ ਗੁਰਬਾਣੀ ਚ ਅਪਾਰ ਹੈ। ਤਾਂ ਉਸ ਸਮੇਂ ਜਿਹੜਾ ਜੰਗੀਰ ਸੀ ਨਾ, ਮਹਾਂਵੀਰ ਦਾ ਭਾਈ, ਉਹ ਮੈਨੂੰ ਫੜ ਕੇ ਲੈ ਗਿਆ। ਕਹਿੰਦਾ, ਇੱਥੇ ਕੋਈ ਨਹੀਂ ਖੜਦਾ, ਤੂੰ ਆ ਛੜੀਆਂ ਲਾਈ ਜਾ, ਕਹਿੰਦਾ, ਦੁਨੀਆ ਤੇ। ਤੇ ਮੈਨੂੰ ਫੜ ਕੇ ਬਹਾ ਗਿਆ। ਤੇ ਮੈਂ ਗਰਮੀ 'ਚ ਗਿੱਝਿਆ ਸੀ, ਕਿਉਂਕਿ ਘਰੇ ਸਖਤ ਕੰਮ ਕਰਨਾ ਪੈਂਦਾ ਸੀ। ਤੇ ਹਿੱਲੇ ਹੀ ਨਹੀਂ, 4 ਘੰਟੇ ਉੱਥੇ ਬੈਠਾ ਰਿਹਾ। ਤੇ ਮਾਈਆਂ ਵੀ ਖੁਸ਼ ਹੋ ਗਈਆਂ, ਸਾਰੀ ਸੰਗਤ ਨੂੰ ਲੰਗਰ ਛਕਾਤਾ। ਤੇ ਫਿਰ ਸ਼ਾਬਾਸ਼ ਦੇਣ ਲੱਗੇ, ਕਹਿੰਦਾ ਵੀ ਵਧੀਆ ਤੂੰ ਪੱਕਾ ਰਹਿ ਗਿਆ ਡਿਊਟੀ ਦਾ। ਤਾਂ ਮੇਨ ਪੁਆਇੰਟ, ਉਸ ਸਮੇਂ ਧਰਤੀ ਇਹੋ ਜਿਹੀ ਸੀ। ਤੇ ਇੱਥੇ ਬਾਬਾ ਜੀ ਨੇ ਕੁਝ ਸਮਾਂ ਰਹਿ ਕੇ ਤਪ ਕੀਤਾ। ਤੇ ਬਲੀਦਾਸ ਜੀ, ਜਿਨ੍ਹਾਂ ਦੀ ਅੱਜ ਬਰਸੀ ਮਨਾ ਰਹੇ ਹੈ, ਉਹ ਬਲੀਦਾਸ ਜੀ ਪਹਿਲਾਂ ਬਾਬਾ ਸੇਵਾਦਾਸ ਜੀ ਕੋਲੇ ਸੇਵਾ ਕਰਦੇ ਹੁੰਦੇ ਸੀ। ਬਲੀਦਾਸ ਤੇ ਵਿਕਰਮਦਾਸ ਦੋਨੇ ਇਕੱਠੇ ਗਏ ਸੀ, ਤਕਰੀਬਨ ਇੱਕੋ ਜਿਹੀ ਉਮਰ ਦੇ ਸੀਗੇ। ਤੇ ਫਿਰ ਉੱਥੋਂ ਬਾਬਾ ਜੀ ਸੇਵਾਦਾਸ ਜੀ ਕੋਲੋਂ ਤੇ ਕਈ ਸਾਲ ਰਹਿ ਕੇ ਜਲਾਲ ਆ ਗਏ ਸੀ। ਤੇ ਜਲਾਲ ਫਿਰ ਹਸਪਤਾਲ ਸ਼ੁਰੂ ਕੀਤਾ ਸੀ। ਤੇ ਹਸਪਤਾਲ ਦੇ ਵਿੱਚ ਜਦੋਂ ਕੈਂਪ ਲੱਗਦਾ ਸੀ ਨਾ ਮੰਥਲੀ, ਤਾਂ ਸਾਰੇ ਮਰੀਜ਼ਾਂ ਨੂੰ ਲੰਗਰ ਛਕਾਉਣ ਦੀ, ਚਾਹ ਪਿਆਉਣ ਦੀ ਤੇ ਦਲੀਆ ਛਕਾਉਣ ਦੀ ਤੇ ਸਾਰੇ ਮਰੀਜ਼ਾਂ ਨੂੰ ਖਾਣਾ ਦੇਣ ਦੀ, ਉਹ ਸਾਰੀ ਡਿਊਟੀ ਇਹ ਬਲੀਦਾਸ ਜੀ ਦੀ ਹੁੰਦੀ।
ਤੇ ਕਈ ਦਿਨ, 4 ਦਿਨ, 3 ਦਿਨ ਚੱਲਦਾ ਰਹਿੰਦਾ ਸੀ ਤੇ ਉੱਥੇ ਰਹਿ ਕੇ ਸੇਵਾ ਕਰਨੀ ਤੇ ਸਾਰੇ ਬਰਤਨ ਸਾਂਭਣੇ। ਤੇ ਉੱਥੋਂ ਫਿਰ ਬਾਬਾ ਜੀ ਨੇ ਡਿਊਟੀ ਲਾਈ ਸੀ ਇਹਨਾਂ ਦੀ ਇੱਥੇ। ਤੇ ਜਦੋਂ ਆਉਣ ਲੱਗੇ ਤੇ ਉਸ ਸਮੇਂ ਮੈਨੂੰ ਪਾਸੇ ਕਰਕੇ ਕਹਿੰਦੇ, ਮਹੰਤਾ ਮਗਾਂ, ਕਹਿੰਦੇ ਪਾਤਸ਼ਾਹ ਡਿਊਟੀ ਮੇਰੀ ਉੱਥੇ ਲਾਉਂਦੇ ਚੰਦੀ ਸੇਵਾ ਤੇ, ਸੰਗਤ ਆਈ ਹੋਈ ਹੈ ਲਿਜਾਣ ਵਾਸਤੇ। ਤੇ ਮੈਂ ਕਿਹਾ ਵਧੀਆ ਹੈ, ਬਾਬੇ ਕਾਹਨ ਅਵਤਾਰੀ ਦੀ ਜਗ੍ਹਾ, ਉਹ ਬ੍ਰਹਮ ਗਿਆਨੀ ਹੋਏ, ਸਮਰੱਥ ਹੋਏ, ਮਹਾਂਪੁਰਸ਼ ਹੋਏ, ਅੰਤਰਜਾਮੀ ਹੋਏ, ਤੇ ਉਹੋ ਜਿਹੇ ਸਮਰੱਥ ਮਹਾਂਪੁਰਸ਼ਾਂ ਦੇ ਸਥਾਨ ਤੇ ਤੂੰ ਜਾ ਕੇ ਸੇਵਾ ਕਰੇਗਾ, ਰਹੇਗਾ, ਜੀਵਨ ਸਫਲ ਹੋ ਜਾਊਗਾ। ਬਾਬਾ ਕਾਹਨ ਅਵਤਾਰੀ ਨਾ ਆ ਮੀਨੀਆਂ ਪਿੰਡ ਰਹਿੰਦੇ ਸੀਗੇ ਤੇ ਉਸ ਜਗ੍ਹਾ ਤੇ ਬਾਅਦ ਚ ਸੁਣਾਇਆ ਇੱਕ ਕਹਾਣੀ, ਕਰਨੈਲ ਸਿੰਘ ਹੁੰਦਾ ਸੀਗਾ ਤੇ ਉੱਥੇ ਜਗ੍ਹਾ ਉਹਨਾਂ ਦੀ ਯਾਦ ਦੇ ਵਿੱਚ ਜਗ੍ਹਾ ਹੀ ਬਣਾਈ ਹੈ ਥੋੜ੍ਹੀ ਜਿਹੀ, ਮਲਕੀਤ ਸਿੰਘ ਜਥੇਦਾਰ ਹੁੰਦਾ ਸੀ ਤੇ ਕੋਈ ਅੱਗੇ ਬਣੀ ਵੀ ਹੈ। ਤੇ ਮੇਨ ਪੁਆਇੰਟ, ਉਸ ਸਮੇਂ ਉਹ ਮਾਈ ਜਿਹੜੀ ਸੇਵਾ ਕਰਦੀ ਹੁੰਦੀ ਸੀ, ਉਹਨੇ ਕਹਾਣੀ ਸੁਣਾਈ ਬਾਬੇ ਕਾਹਨ ਦੀ। ਕੋਈ ਸੇਵਾ ਕਰਦੇ ਸੀ ਉੱਥੇ, ਦਿਨ ਭਰ ਰਹਿੰਦੇ, ਰਾਤ ਰਹਿੰਦੇ ਸੀ। ਕਹਿੰਦੇ ਕੁੰਭ ਆ ਗਿਆ ਹਰਿਦੁਆਰ ਦਾ, ਤੇ ਕੁੰਭ ਆਉਂਦਾ 12 ਸਾਲ ਬਾਅਦ, ਤੇ ਪਰਿਵਾਰ ਦੇ ਮੈਂਬਰ ਸੀ ਸਾਰੇ, ਬੇਨਤੀ ਕੀਤੀ, ਮਹਾਰਾਜ ਆ ਤੁਹਾਡੇ ਦੋ ਤਿੰਨ ਜਣੇ ਤੁਹਾਡੀ ਸੇਵਾ 'ਚ ਰਹਿਣਗੇ ਤੇ ਸੰਗਤ ਇੱਥੋਂ ਦੀ ਜਾ ਰਹੀ ਹੈ ਹਰਿਦੁਆਰ ਕੁੰਭ ਤੇ ਇਸ਼ਨਾਨ ਕਰਨ ਵਾਸਤੇ, ਤੇ ਤੁਸੀਂ ਬਖਸ਼ਿਸ਼ ਕਰੋ ਸਾਨੂੰ, ਖੁਸ਼ ਹੋ ਕੇ ਆਗਿਆ ਦਿਓ, ਅਸੀਂ ਵੀ ਇਸ਼ਨਾਨ ਕਰਾਈਏ, ਜੀਵਨ ਸਫਲ ਹੋ ਜਾਏ। 12 ਸਾਲ ਬਾਅਦ ਆਉਣਾ, ਕੀ ਪਤਾ ਮੁੜ ਕੇ ਰਹਿਣਾ ਸਰੀਰ ਜਾਂ ਨਹੀਂ ਰਹਿਣਾ। ਤੇ ਬਾਬਾ ਕਾਹਨ ਅਵਤਾਰ ਬੇਪਰਵਾਹੀ ਦੇ ਮਾਲਕ ਸੀਗੇ। ਉਹਨਾਂ ਨੇ ਕਹਿਣ ਲੱਗੇ, ਕਹਿੰਦੇ ਇੱਥੇ ਹੀ ਇਸ਼ਨਾਨ ਕਰ ਲਓ, ਕੀ ਗੱਲ, ਬ੍ਰਹਮ ਗਿਆਨੀ ਸੀ। ਤੇ ਕਹਿੰਦੇ ਨਹੀਂ ਬਾਬਾ ਜੀ, ਸੰਗਤ ਜਾ ਰਹੀ ਹੈ, ਬੜੀ ਮੁਸ਼ਕਿਲ ਨਾਲ 12 ਸਾਲ ਬਾਅਦ ਆਉਣਾ ਹੈ, ਤੁਸੀਂ ਖੁਸ਼ ਹੋ ਕੇ ਆਗਿਆ ਦਿਓ। ਚੱਲ ਕਹਿੰਦੇ ਜੇ ਤੁਹਾਡੀ ਇੱਛਾ ਹੈਗੀ ਨਾ ਤੇ ਜਾ ਵੜੋ ਕਹਿੰਦੇ। ਹੁਣ ਮਹਾਂਪੁਰਸ਼ਾਂ ਦੀ ਅੰਤਰਜਾਮਤਾ ਇੱਕ ਪੁਆਇੰਟ ਤੇ ਆ ਜਾਂਦੀ ਹੈ। ਬੇਪਰਵਾਹੀ ਦੇ ਮਾਲਕ ਹੁੰਦੇ ਆ। ਕਦੇ ਕਦੇ ਖੁਸ਼ੀ 'ਚ ਦੱਸਦੇ ਆ ਵੀ ਠਾਠ 'ਚ ਆਏ ਹੁਣ ਜਦੋਂ। ਇਹ ਕਹਿੰਦੇ ਭਾਈ ਤੁਸੀਂ ਹਰਿਦੁਆਰ ਜਾਓ, ਜਾ ਵੜੋ ਸੰਗਤ ਦੇ ਨਾਲ। ਤੇ ਕਹਿੰਦੇ 13 ਤਰੀਕ ਨੂੰ ਜਿੱਦੇ ਕੁੰਭ ਸੀ, ਤੇ ਉਸ ਦਿਨ ਕਹਿੰਦੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਗੰਗਾ ਮਾਤਾ ਉੱਥੇ ਹਾਜ਼ਰ ਹੋਊਗੀ। ਉਸ ਸਮੇਂ ਜਿਹੜੇ ਆਦਮੀ ਸ਼ਰਧਾ ਨਾਲ ਇਸ਼ਨਾਨ ਕਰ ਲੈਣਗੇ, ਉਹਨਾਂ ਦਾ ਇਸ਼ਨਾਨ ਕੀਤਾ ਦਰਗਾਹ ਦੇ ਵਿੱਚ ਕਬੂਲ ਹੋ ਜਾਊਗਾ, ਬਾਕੀ ਦਾ ਜਲ ਚ ਨਹਾ ਕੇ ਮੁੜ ਆਉਣਗੇ।
ਹੁਣ ਪਰਿਵਾਰ ਦੇ ਮੈਂਬਰ ਸੋਚਣ ਵੀ ਗੰਗਾ ਤਾਂ ਉੱਥੇ ਹੀ ਵਗਦੀ ਹੈ ਤੇ ਮਹਾਂਪੁਰਸ਼ ਅੰਤਰਜਾਮੀ ਸੀ। ਚਲੋ ਕਹਿੰਦੇ ਨੋਟ ਕਰ ਲਓ। ਤੇ ਉਸ ਤੋਂ ਬਾਅਦ ਕਹਿੰਦੇ ਨਾ ਇਹ ਤੁਸੀਂ ਭਾਈ ਇੰਨੀ ਤਰੀਕ ਨੂੰ ਜਿਹੜਾ ਦਕਸ਼ਣ ਦਿਸ਼ਾ ਦੇ ਵਿੱਚ ਸਾਊਥ ਦੇ ਵਿੱਚ ਉਦੋਂ ਖੁੱਲੀ ਜਗ੍ਹਾ ਪਈ ਹੁੰਦੀ ਸੀ, ਆਬਾਦੀ ਘੱਟ ਹੁੰਦੀ ਸੀ ਉਸ ਟਾਈਮ ਤੇ ਹਰਿਦੁਆਰ ਗੰਗਾ ਦੇ ਕਿਨਾਰੇ ਤੇ ਰੇਤੀ ਹੁੰਦੀ ਸੀ, ਦੂਰ ਤੱਕ ਛੱਪਰੀਆਂ ਦਾ ਬਾਜ਼ਾਰ ਹੁੰਦਾ ਸੀ, ਤੰਬੂ ਲੱਗੇ ਹੁੰਦੇ ਜਾਂ ਛੱਪਰੀਆਂ ਪਾਈਆਂ ਹੁੰਦੀਆਂ ਸੀ ਕਾਨਿਆਂ ਦੀਆਂ, ਕਾਈ ਵੱਢ ਲੈਂਦੇ ਸੀ। ਤੇ ਕਹਿੰਦੇ ਜਿਹੜਾ ਦੱਖਣ ਦਿਸ਼ਾ ਨਾ ਤੇ ਉਸ ਪਾਸੇ ਜਿਹੜਾ ਬਾਜ਼ਾਰ ਹੋਊਗਾ ਉਸ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਅਚਾਨਕ ਅੱਗ ਲੱਗ ਜਾਣੀ ਹੈ ਤੇ ਉਸ ਲਪੇਟ 'ਚ ਜਿਹੜਾ ਆ ਗਿਆ ਬਚਣਾ ਨਹੀਂ, ਬਸ ਉਸ ਟਾਈਮ ਤੇ ਉਧਰ ਨਾ ਜਾਇਓ। ਕਹਿੰਦੇ ਬਾਬਾ ਜੀ ਦੀ ਆਹ ਗੱਲ ਨੋਟ ਕਰ ਲਓ, ਬਾਕੀ ਤੇ ਛੱਡੋ। ਕਹਿੰਦੇ ਇਹ ਖਤਰਨਾਕ ਹੈ ਕਹਿੰਦੇ। ਤੇ ਉਹਨਾਂ ਨੇ ਉਹ ਟਾਈਮ ਨੋਟ ਕਰ ਲਿਆ, ਡੇਟ ਨੋਟ ਕਰ ਲਈ ਤੇ ਜਾ ਵੜੇ ਹਰਿਦੁਆਰ। ਤੇ ਜਿਹੜਾ ਟਾਈਮ ਬਾਬਾ ਜੀ ਨੇ ਕਿਹਾ ਸੀ ਉਸ ਟਾਈਮ ਤੇ ਉਹਨਾਂ ਨੇ ਗੰਗਾ ਤੇ ਇਸ਼ਨਾਨ ਕਰ ਲਿਆ। ਜੋ ਅਸੀਂ ਕਿਸੇ ਵੀ ਤੀਰਥ ਤੇ ਜਾਂਦੇ ਹਾਂ ਨਾ, ਉਹਦਾ ਫਲ ਸਾਨੂੰ ਕਦੋਂ ਹਾਸਲ ਹੁੰਦਾ ਹੈ ਇਹਦਾ ਅਸੀਂ ਅਭਿਪਰਾਇ ਸਮਝਦੇ ਨਹੀਂ। ਪਹਿਲਾਂ ਤਾਂ ਸ਼ਰਧਾ ਨਾਲ ਜਾਓ ਤੀਰਥ ਤੇ, ਫਿਰ ਉੱਥੇ ਜਾ ਕੇ ਤੀਰਥ ਦਾ ਮਹਾਤਮ ਸੁਣੋ ਕਿ ਇੱਥੇ ਇਸ਼ਨਾਨ ਕਰਨ ਦਾ ਮਹਾਤਮ ਕੀ ਹੈ, ਤੀਰਥ ਕਿਵੇਂ ਬਣਿਆ। ਕਿਉਂਕਿ ਜਿੰਨੇ ਤੀਰਥ ਹੈ ਉਹ ਸਾਰਿਆਂ ਦੇ ਪਿੱਛੇ ਪਿਛੋਕੜ ਇਹ ਹੈ ਕਿ ਕਿਸੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ ਨੇ ਜਾਂ ਦੇਵਤੇ ਨੇ ਜਾਂ ਪੈਗੰਬਰ ਨੇ ਜਾਂ ਅਵਤਾਰ ਨੇ ਬਹਿ ਕੇ ਹਜ਼ਾਰਾਂ ਸਾਲ ਤਪ ਕੀਤਾ ਤਾਂ ਉਹ ਤੀਰਥ ਬਣਿਆ ਹੈ। ਇਹਦਾ ਡਿਟੇਲ ਪੂਰਵਕ ਵਰਣਨ ਜਿਹੜਾ ਹੈ ਇਹ ਚੌਥੇ ਪਾਤਸ਼ਾਹ ਸਤਿਗੁਰੂ ਰਾਮਦਾਸ ਜੀ ਮਹਾਰਾਜ ਗੁਰਬਾਣੀ 'ਚ ਕਰਦੇ ਨੇ। ਕਹਿੰਦੇ ਭਾਈ ਜਿੰਨੇ ਦੁਨੀਆ ਦੇ ਤੀਰਥ ਨਾ ਇਹ ਸਾਰੇ ਕਹਿੰਦੇ ਜਿਹੜੇ ਸਮਦ੍ਰਿਸ਼ਟੀ ਬ੍ਰਹਮ ਗਿਆਨੀ ਮਹਾਪੁਰਸ਼ ਹੈ, ਜਿਹੜੇ ਸਭ ਦੇ ਅੰਦਰ ਬ੍ਰਹਮ ਦੇਖਦੇ ਹੈ, ਇਹੋ ਜਿਹੇ ਬ੍ਰਹਮ ਗਿਆਨੀ ਮਹਾਪੁਰਸ਼ਾਂ ਦੀ ਚਰਨਾਂ ਦੀ ਛੋਹ ਨੂੰ ਤਰਸਦੇ ਰਹਿੰਦੇ ਆ। ਕਿਉਂ ਤਰਸਦੇ? ਇਹ ਵੀ ਸਾਡੇ ਸਮਝ ਨਹੀਂ ਆਉਣਾ। ਚੌਥੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰਹਾ ਉਦਮ ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਭਰੈ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਤੀਰਥ 68 ਮੱਜਨ ਨਾਈ, ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ ਸਭ ਦੁਰਮਤ ਮੈਲ ਗਵਾਈ। ਜਾਹਨਵੀ ਤਪਾ ਭਗੀਰਥ ਆਣੀ, ਕੇਦਾਰ ਥਾਪੇ ਮੈਂ ਸਾਈ, ਕਾਂਸੀ ਕ੍ਰਿਸ਼ਨ ਚਰਾਵਤ ਗਊ ਮਿਲ ਅਰਜਨ ਸੋਭਾ ਪਾਈ। ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਨਾਨਕ ਲਲਾਟ ਹੋਵੇ ਜਿਸ ਲਿਖਿਆ, ਅਖੀਰ ਤੇ ਫੈਸਲਾ ਕਰਦੇ ਨੇ, ਨਾਨਕ ਲਲਾਟ ਹੋਵੈ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲਗਾਏ। ਭਾਈ, ਜਿਹਦੇ ਪਿਛਲੇ ਜਨਮ ਦੇ ਕੋਈ ਚੰਗੇ ਭਾਗ ਕੀਤੇ ਹੋਣਗੇ ਨਾ, ਤੇ ਮਸਤਕ ਦੀ ਲੇਖ ਚੰਗੀ ਹੋਊਗੀ ਤੇ ਮਾਲਕ ਦੀ ਬਖਸ਼ਿਸ਼ ਹੋਊਗੀ, ਉਸੇ ਇਨਸਾਨ ਨੂੰ ਬ੍ਰਹਮ ਗਿਆਨੀ ਮਹਾਂਪੁਰਸ਼ ਆਪਣੇ ਚਰਨਾਂ ਦੀ ਧੂੜ ਦੇ ਕੇ ਉਹਦਾ ਲੋਕ ਤੇ ਪਰਲੋਕ ਉਧਾਰ। ਹਰੇਕ ਨੂੰ ਨਹੀਂ ਮਿਲਦੀ ਗੀ। ਤੋ ਇਸ ਵਾਸਤੇ ਬਾਬਾ ਕਾਹਨ ਅਵਤਾਰੀ ਜਿਹੜੇ ਸੀ, ਉਹ ਇੰਨੇ ਅੰਤਰਜਾਮੀ ਸੀ ਕਿ ਇੱਥੇ ਬੈਠਿਆਂ ਦੱਸਦਾ ਕਿ ਇਸ ਸਮੇਂ ਗੰਗਾ ਉੱਥੇ ਬਿਰਾਜਮਾਨ ਹੋਊਗੀ ਤੇ ਇਸ ਸਮੇਂ ਆ। ਤੇ ਫਿਰ ਉਸ ਟਾਈਮ ਤੇ ਉਹ ਉਸ ਪਾਸੇ ਚਲੇ ਗਏ ਤੇ ਖੜ੍ਹ ਕੇ ਦੂਰ, ਕਹਿੰਦੇ ਦੂਰ ਖੜ੍ਹ ਕੇ ਦੇਖਦੇ ਬਾਬੇ ਦੇ ਬਚਨ ਸਹੀ ਹੁੰਦੇ ਕਿ ਨਹੀਂ ਹੁੰਦੇ, ਪਰਖ ਕਰਦੇ ਆ। ਤੇ ਅਚਾਨਕ ਕਹਿੰਦੇ ਇੱਕ ਛੱਪਰੀ ਨੂੰ ਅੱਗ ਲੱਗੀ ਦੁਕਾਨ ਨੂੰ, ਤੇ ਹਵਾ ਚੱਲੀ ਤੇਜ਼ ਤੇ ਸਾਰੇ ਬਾਜ਼ਾਰ ਦੇ ਵਿੱਚ ਫੈਲ ਗਈ ਤੇ ਇੰਨਾ ਨੁਕਸਾਨ ਹੋਇਆ ਜਿਹੜੇ ਉਸ ਲਪੇਟ ਵਿੱਚ ਆ ਕੇ ਬੰਦੇ ਵੀ ਝੁਲਸ ਕੇ ਮਰ ਗਏ। ਤੇ ਉਹ ਬਾਬੇ ਕਾਹਨ ਅਵਤਾਰੀ ਦੇ ਜਿਹੜੇ ਬਚਨ ਸੀ ਨਾ, ਬਚਨ, ਹਰ ਕੁੰਭ ਦਾ ਰਿਕਾਰਡ ਸਰਕਾਰ ਕੋਲੇ ਹੁੰਦਾ ਹੈ, ਜਦੋਂ ਦੇ ਹਰਿਦੁਆਰ ਕੁੰਭ ਲੱਗਦੇ ਹੈ, ਤੇ ਉਸ ਡੇਟ ਦਾ ਤੁਸੀਂ ਚੱਕ ਕੇ ਉਸ ਸਾਲ ਦਾ ਕੁੰਭ ਦਾ ਰਿਕਾਰਡ ਦੇਖ ਲਿਓ, ਤੇ ਅੱਜ ਵੀ ਉਹ 'ਚ ਲਿਖਿਆ ਹੈ ਵੀ ਐਸ ਕੁੰਭ ਤੇ ਐਸ ਦਿਸ਼ਾ ਦੇ ਵਿੱਚ ਅੱਗ ਲੱਗ ਕੇ ਇੰਨਾ ਨੁਕਸਾਨ ਹੋਇਆ ਸੀ। ਤੇ ਜੇ ਕੋਈ ਪੁਲ ਟੁੱਟ ਕੇ ਨੁਕਸਾਨ ਹੁੰਦਾ, ਉਹ ਵੀ ਲਿਖਿਆ ਹੁੰਦਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਸੁਧਾਰ ਕੀਤਾ ਜਾਵੇ। ਤਾਂ ਮੇਨ ਪੁਆਇੰਟ ਇਹ ਬਾਬਾ ਕਾਹਨ ਅਵਤਾਰੀ ਜਿਹੜੇ ਮਾਣੂ ਨਗਰੀ ਵਾਲੇ ਗਿੱਲ ਪਾਤਸ਼ਾਹ ਬਾਬਾ ਸੁਹੇਲ ਸਿੰਘ ਜੀ ਦੇ ਸ਼ਿਸ਼ ਸਨ, ਤੇ ਬਾਬਾ ਸੁਹੇਲ ਸਿੰਘ ਤਾਂ ਅੰਤਰਜਾਮੀ ਸਨ। ਉਹਨਾਂ ਨੂੰ ਤਾਂ ਪਾਤਸ਼ਾਹ ਦੀਨ ਦੇ ਮਾਲਕ ਸਤਿਗੁਰੂ ਦੇਵ ਕਦੇ ਕਦੇ ਖੁਸ਼ੀ ਵਿੱਚ ਆ ਕੇ ਕਹਿੰਦੇ ਹੁੰਦੇ ਸੀ, ਤੇ ਆਪਣੀ ਮਸਤੀ ਵਿੱਚ ਜਦੋਂ ਹੁੰਦੇ ਸੀ ਨਾ, ਤੇ ਉਦੋਂ ਕਹਿੰਦੇ ਸੀ ਵੀ ਗਿੱਲ ਪਾਤਸ਼ਾਹ ਬਾਬਾ ਸੁਹੇਲ ਸਿੰਘ ਤਾਂ ਰਾਜੇ ਜਨਕ ਦਾ ਅਵਤਾਰ ਸੀ। ਕਿਉਂ ਕਹਿੰਦੇ ਸੀ? ਉਹਨਾਂ ਦੀ ਗੱਲ ਦੇ ਵਿੱਚ ਰਾਜ਼ ਹੈ ਇੱਕ। ਰਾਜਾ ਜਨਕ ਉਹ ਹੋਇਆ ਜਿਹਦੇ ਮੁਕਾਬਲੇ ਵਿੱਚ ਇਹ ਧਰਤੀ ਤੇ ਕੋਈ ਐਡਾ ਵੱਡਾ ਭਗਤ ਹੋਇਆ ਹੀ ਨਹੀਂ, ਬ੍ਰਹਮ ਗਿਆਨੀ ਨਹੀਂ ਹੋਇਆ। ਇਹਦੀ ਮੋਹਰ ਕਿਹਨੇ ਲਾਈ ਹੈ? ਇਹਦੀ ਮੋਹਰ ਭਾਈ ਗੁਰਦਾਸ ਜੀ ਨੇ ਲਾਈ ਹੈ, ਜਿਹੜਾ ਸਿੱਖੀ ਦੇ ਵਿੱਚ ਵੇਦ ਵਿਆਸ ਮੰਨਿਆ ਗਿਆ। ਇਸ ਵਾਸਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਦੇ ਲਿਖਾਰੀ ਪਹਿਲੇ ਭਾਈ ਗੁਰਦਾਸ ਜੀ ਨੇ।